ਹੁਣ ਬਰਸਾਤਾਂ ਦਾ ਦਿਨ ਹੈ, ਇਹ ਅਲਰਟ ਤੇ ਹੈ ਕਿ ਅ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ, ਪਰ ਜੋ ਬਰਸਾਤੀ ਨਾਲਾ ਬਣਾਇਆ ਸੀ ਉਸ ਦਾ ਜੋ ਬੁਰਾ ਹਾਲ ਹੈ ਤੁਹਾਨੂੰ ਦਿਖਾਉਣੇ ਆ। ਆਹ ਜਿਹੜਾ ਨਾਲਾ ਹੈਗਾ, ਕਿਉਂਕਿ ਇੱਕ ਪਾਸੇ ਚਲੋ ਕੰਮ ਚੱਲ ਰਿਹਾ ਹੈਗਾ, ਉਸ ਕਾਰਨ ਕੁਝ ਦਿੱਕਤਾਂ ਆਈਆਂ ਪਈਆਂ ਨੇ, ਪਰ ਇਹ ਨਾਲਾ ਇਸ ਤੋਂ ਪਹਿਲਾਂ ਮਸਾ ਬਣਿਆ ਸੀ, ਹੁਣ ਇਹ ਨਾਲਾ ਫਿਰ ਕਿਵੇਂ ਲੱਗ ਗਿਆ ਬਰਸਾਤੀ ਨਾਲਿਆਂ ਨੂੰ?
ਤੁਹਾਡੇ ਸਾਹਮਣੇ ਹੀ ਹੈ ਜੀ। ਇਹ ਨਾਲਾ ਭਾਈ ਕਨ੍ਹਈਆ ਜੀ ਚੌਂਕ ਤੋਂ ਸ਼ੁਰੂ ਹੁੰਦਾ ਹੈ। ਪਿੱਛੇ ਆ ਸੜਕ ਬਣਾਉਣ ਵਾਲਿਆਂ ਨੇ ਇਹਨੂੰ ਡੈਮੇਜ ਕਰਤਾ, ਸੀਵਰੇਜ ਚ ਪੈਂਦਾ ਕੀਤਾ ਸੀ ਵੀ ਜਿਹੜਾ ਖਾਲੇ ਦਾ ਪਾਣੀ ਆ ਮੀਂਹ ਦਾ, ਉਹ ਸੀਵਰੇਜ ਚ ਪੈ ਜਾਏ ਤਾਂ ਕਿ ਸ਼ਹਿਰ ਵਾਸੀਆਂ ਨੂੰ ਕੋਈ ਦਿੱਕਤ ਨਾ ਆਵੇ। ਇਸ ਖਾਲੇ ਤੇ ਮੇਰੇ ਖਿਆਲ ਪੰਜ ਚਾਰ ਲੱਖ ਰੁਪਈਆ ਵੀ
ਲੱਗੇ ਹੋਏ ਆ ਸਾਰੇ ਕੰਮ ਵਾਸਤੇ ਤੇ ਜਿਹੜਾ ਪ੍ਰਸ਼ਾਸਨ ਪੂਰੇ ਦਾ ਪੂਰਾ ਹਰਕਤ ਦੇ ਵਿੱਚ ਆ। ਮੀਂਹਾਂ ਤੋਂ ਪਹਿਲਾਂ ਤਿਆਰੀਆਂ ਕਰ ਰਹੇ ਆ, ਸੇਮ ਨਾਲਿਆਂ ਦੀਆਂ ਸਫਾਈ ਸਫਾਈਆਂ ਕਰ
ਆ। ਹੁਣ ਜਿਹੜੀ ਇਹ ਮਿੱਟੀ ਪਈ ਹੈ, ਜਦੋਂ ਮੀਂਹ ਆ ਗਿਆ ਇਹ ਮਿੱਟੀ ਸੀਵਰੇਜ ਦੇ ਵਿੱਚ ਪਊਗੀ ਤੇ ਮਿੱਟੀ ਸੀਵਰੇਜ ਜਿਹੜਾ ਵੀਹ ਫੁੱਟ ਡੂੰਘਾ ਹੈ।
ਤੇ ਸਾਨੂੰ ਲੱਗਦਾ ਵੀ ਕੋਈ ਕਮੀ ਸਾਨੂੰ ਆ ਸਕਦੀ ਹੈ, ਮੀਂਹਾਂ ਦੇ ਦੌਰਾਨ ਕੋਈ ਸਾਡਾ ਨੁਕਸਾਨ ਹੋ ਸਕਦਾ, ਉਦੋਂ ਪਹਿਲਾਂ ਅਸੀਂ ਆਪਦੀ ਤਿਆਰੀ ਕਰ ਰਹੇ ਹਾਂ। ਸੋ ਆਹ ਜਲਦੀ ਜਿਹੜੇ ਨਾਲੇ, ਕਿਉਂਕਿ ਸੜਕ ਬਣ ਰਹੀ ਹੈ, ਸੜਕ ਜਿੱਦੇ ਸਾਡਾ ਕੰਪਲੀਟ ਹੋਊਗਾ ਨਾਲ ਦੀ ਨਾਲ ਹੀ ਨਾਲਿਆਂ ਦਾ।
ਸਾਰੀ ਨਗਰ ਕੌਂਸਲ ਹੈ ਸਮੇਤ ਪ੍ਰਧਾਨ, ਜਿਹੜੇ ਨਗਰ ਕੌਂਸਲ ਦੇ ਮੈਂਬਰ ਐਮਸੀ ਤੇ ਜਿਹੜਾ ਨਗਰ ਕੌਂਸਲ ਦੇ ਜਿੰਨੇ ਮੁਲਾਜ਼ਮ ਹੈ ਸਣੇ ਈਓ, ਉਹਨਾਂ ਨੂੰ ਪੁੱਛਣਾ, ਉਹਨਾਂ ਨੂੰ ਉਹਨਾਂ ਨੂੰ ਵੇਖਣਾ ਚਾਹੀਦਾ ਤੇ ਜਿਹੜੇ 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 ਅਧਿਕਾਰੀ ਦੀ ਜ਼ਿੰਮੇਵਾਰੀ ਬਣਦੀ ਹੈ ਉਹਦੇ ਤੇ ਕਾਰਵਾਈ ਕਰ। ਤਾਰ ਜੀ ਇੱਥੇ ਜਾਲੀ ਲੱਗਣੀ ਸੀ, ਇੱਥੇ ਕਿਸੇ ਸਿਆਣੇ ਬੰਦੇ ਨੇ ਆਹ ਸਲੈਬ ਰੱਖਤੀ ਵੀ ਇਹਦੇ ਵਿੱਚ ਕੋਈ ਪੰਛੀ ਕੋਈ ਸ਼ੇਅਰ ਕਰ ਦਿਆ ਕਰੋ, ਸਾਨੂੰ ਗਾਲਾਂ ਵੀ ਤੁਸੀਂ ਕੱਢ ਲੈਂਦੇ ਆ, ਸਾਨੂੰ ਉਹਦਾ ਵੀ ਕੋਈ ਫਰਕ ਨਹੀਂ ਪੈਂਦਾ, ਪਰ ਜਿਹੜਾ ਤੁਸੀਂ ਆਹ ਸਾਡੇ ਸਾਡਾ ਸਾਥ ਦਿਓ ਸ਼ਹਿਰ ਵਾਸੀਓ ਵੀ ਆਹ ਸਾਡੇ ਜਿਹੜਾ ਨਰਕ ਭਰੀ ਜ਼ਿੰਦਗੀ ਚੋਂ ਅਸੀਂ ਬਚ ਸਕੀਏ।
ਜਿਵੇਂ ਕਿ ਅ, ਬਰਸਾਤਾਂ ਦਾ ਮਾਹੌਲ ਬਣਿਆ ਹੋਇਆ ਹੈ ਤੇ ਕੱਲ ਦੀ ਕਿਣਮਿਣ ਹੋ ਰਹੀ ਹੈਗੀ ਆ, ਕਈ ਥਾਵਾਂ ਤੇ ਬਾਰਿਸ਼ ਵੀ ਹੋਈ ਹੈ। ਤਾਂ ਫਰੀਦਕੋਟ ਦੇ ਇਸ ਟਾਈਮ ਅਸੀਂ ਭਾਈ ਕਨ੍ਹਈਆ ਚੌਂਕ ਦੇ ਨਜ਼ਦੀਕ ਖੜੇ ਆ। ਇੱਥੇ ਜਿਹੜਾ ਉਸ ਸਮੇਂ ਪੂਰਾ ਪਾਣੀ ਭਰ ਜਾਂਦਾ। ਪਾਣੀ ਦੇ ਹੱਲ ਲਈ ਜਿਹੜਾ ਇੱਕ ਬਰਸਾਤੀ ਨਾਲਾ ਤਿਆਰ ਕੀਤਾ ਗਿਆ ਸੀ। ਜਿਵੇਂ ਕਿ ਹੁਣ ਬਰਸਾਤਾਂ ਦਾ ਦਿਨ ਹੈ, ਇਹ ਅਲਰਟ ਤੇ ਹੈ ਕਿ ਅ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ, ਪਰ ਜੋ ਬਰਸਾਤੀ ਨਾਲਾ ਬਣਾਇਆ ਸੀ ਉਸ ਦਾ ਜੋ ਬੁਰਾ ਹਾਲ ਹੈ ਤੁਹਾਨੂੰ ਦਿਖਾਉਣੇ ਆ। ਆਹ ਜਿਹੜਾ ਨਾਲਾ ਹੈਗਾ, ਕਿਉਂਕਿ ਇੱਕ ਪਾਸੇ ਚਲੋ ਕੰਮ ਚੱਲ ਰਿਹਾ ਹੈਗਾ, ਉਸ ਕਾਰਨ ਕੁਝ ਦਿੱਕਤਾਂ ਆਈਆਂ ਪਈਆਂ ਨੇ, ਪਰ ਇਹ ਨਾਲਾ ਇਸ ਤੋਂ ਪਹਿਲਾਂ ਮਸਾ ਬਣਿਆ ਸੀ, ਹੁਣ ਇਹ ਨਾਲਾ ਫਿਰ ਢਹਿ ਗਿਆ। ਬਰਸਾਤਾਂ ਦੇ ਦਿਨ ਚੱਲ ਰਹੇ ਨੇ ਤੇ ਉਸ ਤੋਂ ਪਹਿਲਾਂ ਜਿਹੜੀ ਤੁਸੀਂ ਹੈਸੀਅਤ ਦੇਖ ਸਕਦੇ ਹੋ, ਇਸ ਨਾਲੇ ਦੀ ਅ, ਕੋਈ ਵੀ ਸਾਂਭ ਸੰਭਾਲ ਨਹੀਂ ਹੋਈ। ਅ, ਸੜਕ ਬਣਾਉਣ ਲਈ ਪੱਟਿਆ ਗਿਆ, ਸਾਰਾ ਪਿੱਛੋਂ ਟੁੱਟਦਾ ਜਾ ਰਿਹਾ ਹੈਗਾ। ਦੂਜੇ ਪਾਸੇ ਗੱਲ ਕਰੀਏ ਤਾਂ ਇਹ ਸਾਰਾ ਨਾਲਾ ਭਰਿਆ ਪਿਆ, ਇੱਕ ਵੀ ਜਿਹੜੀ ਸਫਾਈ ਨਹੀਂ ਹੋਈ, ਕਿਉਂਕਿ ਭਾਈ ਕਨ੍ਹਈਆ ਚੌਂਕ ਦੇ ਵਿੱਚ ਗੱਲ ਕਰੀਏ ਤਾਂ ਇੱਥੇ ਕਾਫੀ ਪਾਣੀ ਖੜ ਜਾਂਦਾ ਹੈ ਤੇ ਉਸ ਦੀ ਸਮੱਸਿਆ ਲਈ ਇਹ ਨਗਰ ਕੌਂਸਲ ਵੱਲੋਂ ਇਹ ਜਿਹੜਾ ਨਾਲਾ ਬਣਾਇਆ ਗਿਆ ਸੀਗਾ। ਤੁਸੀਂ ਦੇਖ ਸਕਦੇ ਹੋ ਨਾਲਾ ਬਿਲਕੁਲ ਭਰਿਆ ਹੋਇਆ ਹੈ, ਇੱਕ ਵੀ ਥਾਂ ਤੇ ਅ, ਜਿਹੜਾ ਪੂ- ਪੂਰਾ ਪ੍ਰਬੰਧ ਨਹੀਂ ਕੀਤਾ ਗਿਆ ਹੈਗਾ। ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਫਰੀਦਕੋਟ ਵਾਸੀ ਰਘਵੀਰ ਜੀ। ਰਘਵੀਰ ਜੀ, ਆਹ ਤਿਆਰੀਆਂ ਕਿਵੇਂ ਲੱਗਦੀਆਂ ਬਰਸਾਤੀ ਨਾਲਿਆਂ ਦੀਆਂ?
ਤੁਹਾਡੇ ਸਾਹਮਣੇ ਹੀ ਹੈ ਜੀ। ਇਹ ਨਾਲਾ ਭਾਈ ਕਨ੍ਹਈਆ ਜੀ ਚੌਂਕ ਤੋਂ ਸ਼ੁਰੂ ਹੁੰਦਾ ਹੈ। ਪਿੱਛੇ ਆ ਸੜਕ ਬਣਾਉਣ ਵਾਲਿਆਂ ਨੇ ਇਹਨੂੰ ਡੈਮੇਜ ਕਰਤਾ। ਇਹ ਨਾਲੇ ਦਾ ਜੋ ਹੈਗਾ ਇੱਕ ਜਿਹੜਾ ਓਪਨ ਨਾਲਾ, ਇਹ ਇਹਦੀ ਸਫਾਈ ਆ ਤੁਹਾਡੇ ਸਾਹਮਣੇ ਆ। ਆ ਪੁਲੀ ਪਾਈ ਪਈ ਆ, ਹਾਲਾਤ ਦੇਖ ਲਓ, ਇੱਥੋਂ ਪੁਲੀ ਐ ਚਲੀ ਗਈ।
ਇਹ ਜਿਹੜਾ ਪਾਣੀ ਸੀ ਨਾ ਜੀ ਜਗਤਾਰ ਜੀ, ਭਾਈ ਘਨੱਈਆ ਚੌਂਕ ਤੇ ਜਿਹੜਾ ਉੱਥੇ ਪਾਣੀ, ਮੀਂਹ ਦਾ ਪਾਣੀ ਬਰਸਾਤ ਦਾ ਇਕੱਠਾ ਹੋ ਜਾਂਦਾ ਸੀ, ਇਸ ਖਾਲੇ ਦੇ ਰਾਹੀਂ, ਆਹ ਖਾਲਾ ਜੀ ਦੇਖੋ ਬੰਦ ਪਿਆ, ਇਸ ਖਾਲੇ ਦੇ ਰਾਹੀਂ ਇਹ ਪਾਣੀ ਸੀਵਰੇਜ ਚ ਪੈਂਦਾ ਕੀਤਾ ਸੀ ਵੀ ਜਿਹੜਾ ਖਾਲੇ ਦਾ ਪਾਣੀ ਆ ਮੀਂਹ ਦਾ, ਉਹ ਸੀਵਰੇਜ ਚ ਪੈ ਜਾਏ ਤਾਂ ਕਿ ਸ਼ਹਿਰ ਵਾਸੀਆਂ ਨੂੰ ਕੋਈ ਦਿੱਕਤ ਨਾ ਆਵੇ। ਇਸ ਖਾਲੇ ਤੇ ਮੇਰੇ ਖਿਆਲ ਪੰਜ ਚਾਰ ਲੱਖ ਰੁਪਈਆ ਵੀ ਲੱਗਿਆ ਹੋਊ। ਕੋਈ ਇਹ ਤਾਂ ਹੈ ਨਹੀਂ ਵੀ ਕਿਸੇ ਠੇਕੇਦਾਰ ਨੇ, ਮੇਰੇ ਵਰਗੇ ਨੇ ਕੋਈ ਕਾਰ ਸੇਵਾ ਤਾਂ ਇਹ ਬਣਾਇਆ ਨਹੀਂ, ਇਹ ਤੇ ਪੈਸੇ ਲੱਗੇ ਆ। ਪਰ ਮੈਨੂੰ ਨਗਰ ਕੌਂਸਲ ਦੇ ਪ੍ਰਧਾਨ ਦੀ ਸਮਝ ਨਹੀਂ ਆਉਂਦੀ ਵੀ ਐਡੀ ਕੁੰਭ ਕਰਨੀ ਨੀਂਦ ਕਿਉਂ ਸੁੱਤਾ ਪਿਆ ਤੂੰ? ਅਸੀਂ ਇਸ ਨਾਲੇ ਦਾ ਮੀਂਹ ਦਾ ਪਾਣੀ ਸੀਵਰੇਜ ਚ ਪਾਤਾ। ਸੀਵਰੇਜ ਜਿਹੜੇ ਸੀਵਰੇਜ ਚ ਮੁੰਡੇ ਕੰਮ ਕਰਦੇ ਆ, ਯੋਧੇ ਜਿਹੜੇ ਉਹ ਵਰਕਰ ਹੈ, ਉਹਨਾਂ ਦਾ ਕੰਮ ਆ ਇਕੱਲੇ ਸੀਵਰੇਜ ਨੂੰ ਚੱਲਦਾ ਰੱਖਣਾ। ਤੇ ਜਿਹੜੀ ਆ ਹੁਣ ਮਿੱਟੀ ਹੈ, ਆਜੋ ਅੱਗੇ, ਆ ਹੁਣ ਜਿਹੜੀ ਇਹ ਮਿੱਟੀ ਪਈ ਹੈ, ਜਦੋਂ ਮੀਂਹ ਆ ਗਿਆ ਇਹ ਮਿੱਟੀ ਸੀਵਰੇਜ ਦੇ ਵਿੱਚ ਪਊਗੀ ਤੇ ਮਿੱਟੀ ਸੀਵਰੇਜ ਜਿਹੜਾ ਵੀਹ ਫੁੱਟ ਡੂੰਘਾ, ਜਦੋਂ ਆ ਦੋ ਫੁੱਟ ਢਾਈ ਫੁੱਟ ਦਾ ਖਾਲਾ ਓਪਨ ਇਹ ਨਹੀਂ ਇਹਨਾਂ ਤੋਂ ਸਾਫ਼ ਹੁੰਦਾ, ਤੇ ਵੀਹ ਫੁੱਟ ਦੀ ਜਿਹੜੀ ਵੀਹ ਫੁੱਟ ਦਾ ਸੀਵਰੇਜ ਚੋਂ ਦੱਸੋ ਥੱਲੋਂ ਕਿਵੇਂ ਸਾਫ਼ ਕਰਨਗੇ? ਹੈ ਕੋਈ ਚਾਰ ਸੌ ਮੁਲਾਜ਼ਮ ਹੈ ਨਗਰ ਕੌਂਸਲ ਕੋਲੇ ਤੇ ਇਹਦੀ ਸਫਾਈ ਦਾ ਹਾਲ ਵੇਖ ਲਓ ਤੁਹਾਡੇ ਸਾਹਮਣੇ। ਇਹ ਐਂ ਲੱਗਦਾ ਜਿਵੇਂ ਮੁੱਦਤਾਂ ਤੋਂ ਬੰਦ ਪਿਆ ਹੁੰਦਾ,
ਕਿਉਂਕਿ ਪ- ਪ੍ਰਸ਼ਾਸਨ ਕਹਿ ਦਿੰਦਾ ਵੀ ਕਿਉਂਕਿ ਬਰਸਾਤੀ ਨਾਲੇ ਹੋਣ ਜਾਂ ਸੇਮ ਨਾਲੇ ਹੋਣ, ਉਹਨਾਂ ਦੀ ਸਫਾਈ ਪਹਿਲਾਂ ਸ਼ੁਰੂ ਕਰ ਦਿੱਤੀ, ਕਿਉਂਕਿ ਹੁਣ ਮੌਸਮ ਬਰਸਾਤਾਂ ਦੇ ਸ਼ੁਰੂ ਹੋਣ ਵਾਲੇ ਆ। ਪਰ ਇਹ ਤਾਂ ਹੁਣ ਤੁਹਾਡੇ ਸਾਹਮਣੇ ਆਪਣੇ ਤਸਵੀਰਾਂ ਨਜ਼ਰ ਆ ਰਹੀਆਂ।
ਤੁਹਾਡੇ ਸਾਹਮਣੇ ਐ ਵੀ ਜਿਹੜੇ ਸਾਰੀ ਨਗਰ ਕੌਂਸਲ ਹੈ ਸਮੇਤ ਪ੍ਰਧਾਨ, ਜਿਹੜੇ ਨਗਰ ਕੌਂਸਲ ਦੇ ਮੈਂਬਰ ਐਮਸੀ ਤੇ ਜਿਹੜਾ ਨਗਰ ਕੌਂਸਲ ਦੇ ਜਿੰਨੇ ਮੁਲਾਜ਼ਮ ਹੈ ਸਣੇ ਈਓ, ਉਹਨਾਂ ਨੂੰ ਪੁੱਛਣਾ, ਉਹਨਾਂ ਨੂੰ ਉਹਨਾਂ ਨੂੰ ਵੇਖਣਾ ਚਾਹੀਦਾ ਤੇ ਜਿਹੜੇ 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 ਅਧਿਕਾਰੀ ਦੀ ਜ਼ਿੰਮੇਵਾਰੀ ਬਣਦੀ ਹੈ ਉਹਦੇ ਤੇ ਕਾਰਵਾਈ ਕਰਨੀ ਚਾਹੀਦੀ ਹੈ। ਆਹ ਹਾਲਾਤ ਹਾਲਾਤ ਆ ਕੋਈ? ਆਹ ਮਿੱਟੀ ਹੈ ਦੇਖੋ ਤੁਸੀਂ ਨਾਲੇ ਦੇ ਵਿੱਚ, ਆਹ ਮਿੱਟੀ ਹੈ ਨਾਲੇ ਦੇ ਵਿੱਚ, ਇਹ ਮਿੱਟੀ ਆ ਜਾਓ ਤੁਹਾਨੂੰ ਮੈਂ ਇੱਥੇ ਦਿਖਾਵਾਂ। ਇੱਥੇ ਜਾਲੀ ਲੱਗਣੀ ਸੀ ਜਗਤਾਰ ਜੀ, ਇੱਥੇ ਜਾਲੀ ਲੱਗਣੀ ਸੀ। ਇੱਥੇ ਕਿਸੇ ਸਿਆਣੇ ਬੰਦੇ ਨੇ ਆਹ ਸਲੈਬ ਰੱਖਤੀ ਵੀ ਇਹਦੇ ਵਿੱਚ ਕੋਈ ਪੰਛੀ, ਕੋਈ ਜਾਨਵਰ, ਕੋਈ ਕੁੱਤਾ ਬਿੱਲਾ ਨਾ ਵੜ ਜੇ। ਉਧਰ ਆ ਦੇਖੋ ਆ ਮਿੱਟੀ, ਇਹ ਮਿੱਟੀ ਸੀਵਰੇਜ 'ਚ ਜਾਊਗੀ, ਇਹ ਮਿੱਟੀ ਸੀਵਰੇਜ 'ਚ ਜਾਊਗੀ, ਸੀਵਰੇਜ ਚੋਕ ਹੋ ਜਾਊਗਾ ਤੇ ਜਿਹੜਾ ਸ਼ਹਿਰ ਦੇ ਲੋਕਾਂ ਨੂੰ ਬਦਬੂ ਨਾਲ ਭੈੜੀਆਂ ਬਿਮਾਰੀਆਂ ਜਿਹੜੀਆਂ ਸਾਡੇ ਸ਼ਹਿਰ ਦੇ ਲੋਕਾਂ ਨੂੰ ਲੱਗਣਗੀਆਂ। ਇਹ ਹਾਲਾਤ ਬਣੇ ਹੋਏ ਆ ਸਾਡੇ ਫਰੀਦਕੋਟ ਸ਼ਹਿਰ ਦੇ। ਛੋਟਾ ਜਿਹਾ ਸ਼ਹਿਰ ਆ ਬਾਬੇ ਫਰੀਦ ਦੀ ਨਗਰੀ, ਛੋਟਾ ਜਿਹਾ ਸ਼ਹਿਰ ਹੈ, ਪਰ ਯਾਰ ਇਹਨਾਂ ਲੋਕਾਂ ਨੂੰ ਤਾਂ ਇਹਨਾਂ ਲੋਕਾਂ ਨੇ ਇਹਦਾ ਸ਼ਹਿਰ ਦਾ ਬੇੜਾ ਗਰਕ ਕਰਨਾ ਠੇਕਾ ਹੀ ਲੈ ਲਿਆ। ਇੱਥੋਂ ਦੀ ਇੱਥੋਂ ਦੀ ਆਫੀਸਰ ਵੀ ਲੰਘਦੇ ਆ, ਪੋਲੀਟੀਕਲ ਲੋਕ ਵੀ ਲੰਘਦੇ ਆ ਤੇ ਸਾਰੇ ਹੀ ਯਾਰ ਵੇਖ ਕੇ ਅੱਖਾਂ ਜੀਆਂ ਮੀਚ ਲੈਂਦੇ ਆ, ਕਿਉਂਕਿ ਸਾਰੇ ਇੱਕ ਦੂਜੇ ਨਾਲ ਜੁੜੇ ਹੋਏ ਆ। ਕੋਈ ਕਿਸੇ ਨਾਲ ਕਿਸੇ ਦੀ ਗੱਲ ਕਰਨੀ ਨਹੀਂ ਚਾਹੁੰਦਾ ਵੀ ਅਸੀਂ ਇੱਕ ਦੂਜੇ ਦਾ ਵਿਰੋਧ ਕਿਉਂ ਕਰੀਏ। ਜਦੋਂ ਕਿਸੇ ਨੂੰ ਇਹਨਾਂ ਨੇ ਨਿੱਜੀ ਕਿਸੇ ਦਾ ਕਰਨਾ ਹੁੰਦਾ, ਉਦੋਂ ਆਊਟ ਆਫ ਦੀ ਵੇ ਜਾ ਕੇ ਕਰਦੇ ਆ ਇਹ। ਹੁਣ ਦੱਸੋ ਵੀ ਤੁਸੀਂ ਵੀ ਆ ਸਾਡਾ ਲੋਕਾਂ ਦੇ ਪੈਸੇ ਲੱਗੇ ਆ, ਕਿਸੇ ਦਾ ਕੀ ਕਸੂਰ ਹੈ ਵੀ ਇਹਦੇ ਤੇ ਮਿੱਟੀ ਇਹ ਬੰਦ ਪਿਆ, ਇਹਦੀ ਇਹਨੂੰ ਇਹਨੂੰ ਕਢਾ ਕਿਉਂ ਨਹੀਂ ਰਿਹਾ ਨਗਰ ਕੌਂਸਲ, ਕਿਉਂ ਨਹੀਂ ਇਹਦੀ ਸਫਾਈ ਕਰਾਉਂਦਾ? ਇਹਦੀ ਸਫਾਈ ਕਰਾਉਣੀ ਬਣਦੀ ਆ ਨਗਰ ਕੌਂਸਲ ਦੀ।
ਔਰ ਮੈਂ ਤੁਹਾਨੂੰ ਵੇਖਣ ਵਾਲੇ ਸਰੋਤਿਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਅਸੀਂ ਮਾੜੀਆਂ ਵੀਡੀਓ ਬਹੁਤ ਅਸੀਂ ਸ਼ੇਅਰ ਕਰਦੇ ਆਂ, ਜਿਵੇਂ ਉਹ ਕੱਲ ਬੁੜੀ ਮਾਰੀ ਮਰੀ ਆ, ਉਹਦੀਆਂ ਉਹ ਇਹੋ ਜਿਹੀਆਂ ਚੰਗੀਆਂ ਨੂੰ ਵੀ ਸ਼ੇਅਰ ਕਰ ਦਿਆ ਕਰੋ। ਸਾਨੂੰ ਗਾਲਾਂ ਵੀ ਤੁਸੀਂ ਕੱਢ ਲੈਂਦੇ ਆ, ਸਾਨੂੰ ਉਹਦਾ ਵੀ ਕੋਈ ਫਰਕ ਨਹੀਂ ਪੈਂਦਾ, ਪਰ ਜਿਹੜਾ ਤੁਸੀਂ ਆ ਸਾਡੇ ਸਾਡਾ ਸਾਥ ਦਿਓ ਸ਼ਹਿਰ ਵਾਸੀਓ, ਵੀ ਆ ਸਾਡੇ ਜਿਹੜਾ ਨਰਕ ਭਰੀ ਜ਼ਿੰਦਗੀ ਚੋਂ ਅਸੀਂ ਬਚ ਸਕੀਏ। ਸਾਢੇ ਚਾਰ ਪੰਜ ਲੱਖ ਰੁਪਈਆ ਇਸ ਖਾਲੇ ਤੇ ਲੱਗਾ, ਪੁਲੀਆਂ ਵਧੀਆ ਪਾਈਆਂ, ਸਾਰਾ ਕੁਝ ਕੀਤਾ ਮ- ਵੀ ਕਿਤੋਂ ਟੁੱਟੇ ਨਾ ਪੁਲੀ, ਬਹੁਤ ਮਜ਼ਬੂਤ ਮੁਸਤਕਿਲ ਕੰਮ ਕੀਤਾ, ਖਾਲਾ ਵਧੀਆ ਬਣਿਆ, ਪਰ ਇਹ ਸਫਾਈ ਬੰਨੀਓ ਅੱਜ ਖਾਲਾ ਜਿਹੜਾ ਇਹ ਡੈਮੇਜ ਸਾਡੇ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਤੇ ਸਾਡੇ ਪ੍ਰਧਾਨ ਦੀ ਤੇ ਨਗਰ ਕੌਂਸਲ ਦੇ ਕਰਮਚਾਰੀਆਂ ਤੇ ਈਓ ਦੀ ਲਾਪਰਵਾਹੀ ਕਰਕੇ ਜਿਹੜਾ ਇਹ ਖਾਲਾ ਇਹ ਅੱਜ ਬੰਦ ਹੋਣ ਬੰਦ ਬੰਦ ਪਿਆ, ਹੋਣ ਕਿਨਾਰੇ ਨਹੀਂ, ਇਹ ਬੰਦ ਪਿਆ।
ਸੋ ਤੁਸੀਂ ਦੇਖੀਆਂ ਤਸਵੀਰਾਂ ਕਿ ਪਿਛਲੇ ਪਾਸੇ ਚਲੋ ਸੜਕ ਬਣ ਰਹੀ ਹੈਗੀ, ਉਸ ਕਾਰਨ ਅ, ਜਿਹੜਾ ਹੈਗਾ ਮੰਨ ਸਕਦੇ ਹਾਂ ਵੀ ਕਿਤੇ ਨਾ ਕਿਤੇ ਉੱਥੋਂ ਡਿੱਗਿਆ ਹੈਗਾ। ਕੀ ਉੱਥੋਂ ਪ੍ਰਸ਼ਾਸਨ ਬਣਾਵੇਗਾ?
ਪ੍ਰਸ਼ਾਸਨ ਨੇ ਕੀ ਬਣਾਉਣਾ? ਆ ਹੁਣ ਤੁਹਾਡੇ ਸਾਹਮਣੇ ਸੜਕ ਬਣ ਰਹੀ ਜਗਤਾਰ ਜੀ, ਉਹ ਪਰ ਪਿਛਲੇ ਪਾਸੋਂ ਇਹਨਾਂ ਨੇ ਸੜਕ ਦੀ ਕਟਾਈ ਥੱਲਿਓਂ ਪੱਟ ਕੇ ਕਰਕੇ ਲਿਆਂਦੀ, ਇਹ ਤਾਂ ਕਟਾਈ ਕਰਕੇ ਹਟੇ ਤੇ ਨਗਰ ਕੌਂਸਲ ਵਾਲੇ ਆਪਦੀ ਪੈਪ ਪਾਉਣ ਲੱਗ ਪਏ ਵੀ ਅਸੀਂ ਨਿਕਾਸੀ ਵਾਲੀ ਪੈਪ ਪਾ ਦਈਏ। ਯਾਰ ਤੁਸੀਂ ਪਹਿਲਾਂ ਪਾ ਲੈਂਦੇ, ਹੁਣ ਉਹ ਫੇਰ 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 ਦਬੂਗੀ।
ਹਾਂ।
ਇਹ ਤਾਂ ਯਾਰ ਉਦੋਂ ਜਾਗਦੇ ਆ ਜਦੋਂ ਕੋਈ ਇੱਕ ਮਹਿਕਮਾ ਕੰਮ ਕਰਕੇ ਜਾ ਵੜਦਾ, ਦੂਜੇ ਨੂੰ ਚੇਤਾ ਆ ਜਾਂਦਾ, ਫਿਰ ਉਹ ਉੱਠ ਕੇ ਤੁਰ ਪੈਂਦਾ। ਤੇ ਲੋਕਾਂ ਨੂੰ ਉੱਠਣਾ ਪਊਗਾ, ਫੇਰ ਇਹ ਕੰਮ ਕਰਨਗੇ, ਨਹੀਂ ਇਹਨਾਂ ਨੇ ਬਾਈ ਕੰਮ ਨਹੀਂ ਕਰਨਾ।
ਹਾਂ, ਜਿਵੇਂ ਗੱਲ ਕਰੀਏ ਇਸ ਨਾਲੇ ਦੀ ਗੱਲ ਕਰੀਏ ਤਾਂ ਪਿਛਲੇ ਪਾਸੇ ਚਲੋ ਉਧਰ ਕੰਮ ਚੱਲ ਰਿਹਾ ਹੈਗਾ, ਉਹਦੇ ਕਾਰਨ ਕਾਫੀ ਡੈਮੇਜ ਕੀਤਾ ਗਿਆ, ਪਰ ਜਿਹੜਾ ਹੈ ਨਾਲੇ ਦੀ ਜਿਹੜੀ ਬਿਲਕੁਲ ਸਫਾਈ ਨਹੀਂ। ਜਿਵੇਂ ਅੱਜ ਵੀ ਮੌਸਮ ਖਰਾਬ ਹੈ, ਬਰਸਾਤ ਹੁੰਦੀ ਹੈ ਤੇ ਇੱਕ ਤਾਂ ਥਾਂ ਉਹ ਪੱਟਿਆ ਹੋਇਆ ਤੇ ਦੂਜੇ ਪਾਸੇ ਜੇ ਪਾਣੀ ਖੜਦਾ ਤੇ ਲੋਕਾਂ ਨੂੰ ਕਿੰਨੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਣਾ। ਲੋੜ ਹੈ ਇਹਦੇ ਵੱਲ ਧਿਆਨ ਦੇਣ ਦੀ। ਇਸ ਬਰਸਾਤੀ ਜਿਹੜੇ ਨਾਲੇ ਨੇ ਇਹ ਬਣਾਏ ਗਏ ਨੇ, ਇਹਨਾਂ ਦੀ ਪਹਿਲਾਂ ਹੀ ਸਫਾਈ ਕੀਤੀ ਜਾਵੇ ਤਾਂ ਜੋ ਸਮੱਸਿਆ ਨਾ ਆਵੇ। ਮੌਸਮ ਬਾਰਿਸ਼ ਹੋਇਆ, ਉਹਦੇ ਵੱਲੋਂ ਅ, ਨਗਰ ਕੌਂਸਲ ਵੱਲੋਂ ਜਮਾਂ ਨਹੀਂ ਧਿਆਨ ਦਿੱਤਾ ਗਿਆ।
ਦੇਖੋ, ਉਹਦੇ ਤੇ ਲੱਗੇ ਹੋਏ ਆ ਸਾਰੇ ਕੰਮ ਵਾਸਤੇ ਤੇ ਜਿਹੜਾ ਪ੍ਰਸ਼ਾਸਨ ਪੂਰੇ ਦਾ ਪੂਰਾ ਹਰਕਤ ਦੇ ਵਿੱਚ ਆ। ਮੀਂਹਾਂ ਤੋਂ ਪਹਿਲਾਂ ਤਿਆਰੀਆਂ ਕਰ ਰਹੇ ਆ, ਸੇਮ ਨਾਲਿਆਂ ਦੀਆਂ ਸਫਾਈ- ਸਫਾਈਆਂ ਕਰ ਰਹੇ ਆ। ਜਿੱਥੇ ਵੀ ਕਿਤੇ ਸਾਨੂੰ ਲੱਗਦਾ ਵੀ ਕੋਈ ਕਮੀ ਸਾਨੂੰ ਆ ਸਕਦੀ ਹੈ, ਮੀਂਹਾਂ ਦੇ ਦੌਰਾਨ ਕੋਈ ਸਾਡਾ ਨੁਕਸਾਨ ਹੋ ਸਕਦਾ, ਉਦੋਂ ਪਹਿਲਾਂ ਅਸੀਂ ਆਪਦੀ ਤਿਆਰੀ ਕਰ ਰਹੇ ਹਾਂ। ਸੋ ਆਹ ਜਲਦੀ ਜਿਹੜੇ ਨਾਲੇ, ਕਿਉਂਕਿ ਸੜਕ ਬਣ ਰਹੀ ਹੈ, ਸੜਕ ਜਿੱਦੇ ਸਾਡਾ ਕੰਪਲੀਟ ਹੋਊਗਾ, ਨਾਲ ਦੀ ਨਾਲ ਹੀ ਨਾਲਿਆਂ ਦਾ ਵੀ ਕੰਮ ਕਰਦੇ ਹਾਂ।
ਪਰ ਦੂਜੇ ਪਾਸੇ ਨਗਰ ਕੌਂਸਲ ਜਿਹੜਾ ਆਪਣੀਆਂ ਸਮੱਸਿਆਵਾਂ ਦੱਸ ਰਿਹਾ ਤੇ ਜਿਹਦੇ ਕਾਰਨ ਕਿਤੇ ਨਾ ਕਿਤੇ ਜੋ ਅ, ਲੱਖਾਂ ਰੁਪਈਆ ਹੈਗਾ ਇਹ ਰੁੜਦਾ ਨਜ਼ਰ ਆਇਆ, ਕਿਉਂਕਿ ਜੇ ਪਿੱਛੇ ਉਹ ਨਾਲਾ ਤਿਆਰ ਕੀਤਾ ਗਿਆ ਸੀ ਤੇ ਹੁਣ ਉਹ ਸਾਰਾ ਨਾਲਾ ਢਹਿ ਚੁੱਕਿਆ, ਹੁਣ ਦੁਬਾਰਾ ਬਣਾਉਣ ਤੇ ਫੇਰ ਖਰਚਾ ਕੀਤਾ ਜਾਵੇਗਾ। ਤੇ ਸਵਾਲ ਨੇ ਪ੍ਰਸ਼ਾਸਨ ਦੇ ਕਿ ਇਸ ਵੱਲ ਪ੍ਰਸ਼ਾਸਨ ਕਦੋਂ ਧਿਆਨ ਦਿੰਦਾ ਤੇ ਇਸ ਸਮੱਸਿਆ ਨੂੰ ਜਿਹੜਾ ਹੱਲ ਕੀਤਾ ਜਾਂਦਾ। ਕੈਮਰਾਮੈਨ ਧਵਿੰਦਰ ਨਾਲ khabarnama ਲਈ ਜਗਤਾਰ ਸਿੰਘ।